ਕਾਲੇ, ਕਾਲੇ, ਚੁੱਪ ਕਰ ਜਾ।
ਦੋਸਤੋ, ਇਸ ਵੇਲੇ ਮੌਜੂਦ ਹਾਂ ਆਪਾਂ ਬੋਤਿਆਂ ਵਾਲੇ ਪਿੰਡ ਦੇ ਵਿੱਚ। 2-4 ਦਿਨ ਪਹਿਲਾਂ ਇੱਕ ਲੜਾਈ ਹੋਈ ਤੇ ਜਿਹਦੇ ਵਿੱਚ ਨੰਗੀਆਂ ਤਲਵਾਰਾਂ ਜਿਹੜੀਆਂ ਕਿ ਗਲੀ ਦੇ ਵਿੱਚ ਨੌਜਵਾਨ ਲੈ ਕੇ ਘੁੰਮਦੇ ਨਜ਼ਰ ਆਏ। ਉਸ ਨੂੰ ਲੈ ਕੇ ਉਸ ਘਰ ਨੇ ਆਪਣਾ ਪੱਖ ਰੱਖਿਆ ਸੀ। ਅੱਜ ਹੁਣ ਦੂਜਾ ਜਿਹੜਾ ਘਰ ਧਿਰ ਹੈਗੀ, ਦੂਜੀ ਧਿਰ ਹੈ, ਉਸ ਵੱਲੋਂ ਸੱਦਿਆ ਗਿਆ ਹੈ ਕਿ ਸਾਡੇ ਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਇਹ ਬਿਲਕੁਲ ਬੇਬੁਨਿਆਦ ਨੇ ਤੇ ਸਰਪੰਚ ਜਿਹੜੇ ਸਾਬਕਾ ਸੀਗੇ, ਉਹਨਾਂ ਵੱਲੋਂ ਜਿਹੜਾ ਫੈਸਲਾ ਕਰਾਇਆ ਗਿਆ ਸੀਗਾ, ਉਹ ਸਿਰੇ ਚੜਿਆ ਸੀਗਾ ਤੇ ਉਸ ਤੇ ਜਿਹੜਾ ਉਲਟ ਜਿਹੜੇ ਦੂਜੀ ਧਿਰ ਸੀਗੀ, ਉਹਨਾਂ ਵੱਲੋਂ ਸਾਡੇ ਤੇ, ਮਤਲਬ ਮੁੰਡਿਆਂ ਦੇ ਉੱਪਰ ਹਮਲਾ ਕਰਨ ਵਾਸਤੇ ਇੱਟਾਂ ਰੋੜੇ ਜੋੜੇ ਗਏ ਤੇ ਜਿਹੜੇ ਪਰਿਵਾਰ ਦੇ ਮੁੰਡੇ ਸੀਗੇ, ਉਹਨਾਂ ਨੂੰ ਛੱਡਣ ਵਾਸਤੇ ਉਹਨਾਂ ਨੂੰ ਪੁੱਛ ਕੇ ਹੀ ਗਲੀ ਦੇ ਵਿੱਚੋਂ ਲੰਘੇ। ਇੱਥੇ ਸਾਡੇ ਨਾਲ ਉਹ ਵੀਰ ਮੌਜੂਦ ਨੇ ਜਿਨ੍ਹਾਂ ਦੇ ਨਾਲ ਲੜਾਈ ਝਗੜਾ ਹੋਇਆ ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ, ਕੀ ਕਹਿਣਾ ਚਾਹੁੰਦੇ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਉੱਚੀ ਬੋਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਇਹ ਜਿਹੜੀ 2-4 ਦਿਨ ਪਹਿਲਾਂ ਇੱਕ ਲੜਾਈ ਵਾਇਰਲ ਹੋਈ ਸੀਗੀ, ਜਿਹਦੇ 'ਚ ਕਿਰਪਾਨਾਂ ਨਜ਼ਰ ਆਉਂਦੀਆਂ ਪਈਆਂ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਕੁਝ ਆਪਣਾ ਸਾਂਝੀ ਧਿਰ ਜਿਹੜੀ ਸੀਗੀ, ਸਾਂਝੇ ਮੋਹਤਬਰ ਬੰਦੇ ਸੀਗੇ, ਉਹਨਾਂ ਵੱਲੋਂ ਫੈਸਲਾ ਕਰਾਇਆ ਗਿਆ ਸੀ।
ਹਾਂਜੀ, ਹਾਂਜੀ।
ਕੀ ਮਸਲਾ ਕੀ ਹੈਗਾ? ਇਹ ਬਾਹਰ ਦੇ ਬੰਦੇ ਸੀਗੇ, ਕਿੱਥੋਂ ਦੇ ਸੀਗੇ?
ਹਾਂਜੀ, ਉਹ ਵੀ ਗੱਲ ਕਰਦੇ ਆ ਜੀ। ਪਹਿਲਾਂ ਸਭ ਤੋਂ ਪਹਿਲਾਂ ਲੜਾਈ ਹੋਈ ਸੀਗੀ ਸਾਡੇ, ਯਾਨੀ ਕਿ ਆਪਸ ਵਿੱਚ ਜਦੋਂ ਲੜਾਈ ਹੋਈ ਹੈ।
ਨਾਂ ਦੱਸ ਕੇ ਨਾਲ ਲੈਣਾ, ਕਿੰਨਾ ਕਿੰਨਾ ਨਾਲ ਲੜਾਈ ਹੋਈ ਹੈ ਤੁਹਾਡੀ?
ਕੋਈ ਗੱਲ ਨਹੀਂ, ਉਹ ਨਾਮ ਵੀ ਦੱਸ ਦਿੰਦੇ। ਜਿੰਨਾ ਜੋ ਪਹਿਲਾਂ ਲੜਾਈ ਹੋਈ ਸੀਗੀ, ਉਸ ਦੇ ਮੁਤਾਬਕ, ਯਾਨੀ ਕਿ ਜੋ A ਤੋਂ Z ਤੱਕ ਗੱਲ ਦੱਸਦੇ ਹਾਂ ਅਸੀਂ। ਜਦੋਂ ਲੜਾਈ ਹੋਈ ਸੀਗੀ, ਉਦੋਂ ਇਹਨਾਂ ਦੇ ਵੀ ਸੱਟਾਂ ਵੱਜੀਆਂ, ਸਾਡੇ ਵੀ ਸੱਟਾਂ ਵੱਜੀਆਂ ਜੀ। ਅਸੀਂ ਹਸਪੀਟਲ ਗਏ। ਹਸਪੀਟਲ ਜਦੋਂ ਗਏ, ਅਸੀਂ ਦਾਖਲ ਹੋਏ ਆ ਜੀ, 2-4 ਦਿਨ ਰਹੇ ਆ, ਯਾਨੀ ਕਿ ਬਲਦੇਵ ਸਰਪੰਚ।
ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ।
ਹਾਂਜੀ।
ਉਹ ਬੰਦਿਆਂ ਦਾ ਨਾਂ ਲਓ, ਮਤਲਬ ਕੌਣ ਕੌਣ ਦਾਖਲ ਹੋਏ ਸੀਗੇ? ਤੁਸੀਂ, ਤੁਹਾਡੇ ਵੱਲੋਂ ਕਿਹੜੇ ਦਾਖਲ ਹੋਏ ਸੀ, ਉਹਨਾਂ ਵੱਲੋਂ ਕਿਹੜੇ ਦਾਖਲ ਹੋਏ ਸੀ, ਕੌਣ ਸੀ?
ਹਾਂਜੀ, ਉਹਨਾਂ ਵੱਲੋਂ ਹੋਏ ਸੀ, ਗਿਆਨੀ ਦਾ ਮੁੰਡਾ ਸੀਗਾ ਜੀ ਲਵਪ੍ਰੀਤ ਸਿੰਘ। ਇਧਰੋਂ ਮੈਂ, ਇਹ ਕਾਕਾ ਸੀਗਾ ਜੀ, ਤੇ ਮੈਂ ਦਾਖਲ, ਸਾਡੇ ਸੱਟਾਂ ਲੱਗੀਆਂ ਸੀ, ਉਹਨਾਂ ਦੇ ਯਾਨੀ ਕਿ ਲਵਪ੍ਰੀਤ ਦੇ ਸੱਟ ਲੱਗੀ ਸੀ।
ਇਹ ਤੁਹਾਡਾ ਵੀ ਨਾਮ ਲਿੱਤਾ ਜਾ ਰਿਹਾ।
ਹਾਂਜੀ, ਹਾਂਜੀ। ਤੇ ਅਸੀਂ ਦਾਖਲ ਹੋਏ, 2-4, 3 ਦਿਨ ਉੱਥੇ ਰਹੇ ਹਾਂ ਅਸੀਂ ਹਸਪੀਟਲ। ਉਸ ਤੋਂ ਬਾਅਦ ਬਲਦੇਵ ਸਰਪੰਚ ਤੇ ਬਾਈ ਹਰਜੀਤ ਸਰਪੰਚ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ ਵੀ ਪਿੰਡ ਆਪਾਂ ਬੈਠ ਕੇ ਸਹਿਮਤ ਪੰਚਾਇਤ ਘਰ ਦੇ ਵਿੱਚ ਬੈਠ ਕੇ ਫੈਸਲਾ ਕਰਾਂਗੇ ਜੀ। ਬਹੁਤ ਵਧੀਆ ਫੈਸਲਾ ਦਿੱਤਾ ਜੀ। ਜੀ ਪਿੰਡ ਦੇ ਮੋਹਤਬਰ ਬੰਦੇ, ਜਾਣੀ ਕਿ ਮੈਂਬਰ, ਸਰਪੰਚ, ਸਾਰਿਆਂ ਦੇ ਨਾਲ ਸਾਡਾ ਵਧੀਆ ਰਾਜੀਨਾਮਾ ਕਰਵਾਇਆ ਗਿਆ ਜੀ, ਵੀ ਕਿਸੇ ਨੇ ਪਹਿਲ ਨਹੀਂ ਕਰਨੀ, ਕਿਸੇ ਨੇ ਬਾਹਰੋਂ ਬੰਦੇ ਨਹੀਂ ਸੱਦਣੇ ਜੀ। ਤੇ ਉਸ ਤੋਂ ਉਪਰੰਤ ਥੋੜੇ ਦਿਨਾਂ ਬਾਅਦ ਇਹ ਮੁੰਡਾ ਜਿਹੜਾ ਗਿਆਨੀ ਦਾ ਮੁੰਡਾ ਵਾ, ਇਹ ਉਹ ਮਿੱਠਾ ਸਿੰਘ ਜੀ, ਇਹ ਬੰਦਾ ਸਾਨੂੰ, ਕਿਉਂਕਿ ਇਹਨਾਂ ਦੇ ਘਰ ਦੇ ਗਲੀ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ, ਇਹਨਾਂ ਦਾ ਘਰ ਅੱਗੇ ਆਉਂਦਾ, ਸਾਡਾ ਘਰ ਉਦੋਂ ਪਿੱਛੇ ਆਉਂਦਾ ਜੀ, ਜਿਹਦੇ ਕਾਰਨ ਅਸੀਂ ਗਲੀ ਦੇ ਵਿੱਚ ਲੰਘਦੇ ਕਰਦੇ ਇਹ ਗਾਲੀ ਗਲੋਚ ਕਰਦਾ, ਕੋਈ ਪਸ਼ੂ ਫੜ ਕੇ ਵੀ ਉਹਨੂੰ ਵੀ ਕਹਿੰਦਾ ਵਾ, ਜਿੱਦਣ ਮੇਰਾ ਤੇਰੇ ਨਾਲ ਹੱਥ ਪੈ ਗਿਆ ਤੈਨੂੰ ਮੈਂ ਫੇਰ ਦੱਸੂਗਾ। ਫੇਰ ਇੱਕ ਦਿਨ ਅਸੀਂ ਪਿੰਡ ਹੀ ਕੰਮ ਕਰਦੇ ਸੀਗੇ।
ਮਤਲਬ ਐਵੇਂ ਕਿਸੇ ਨਾ ਕਿਸੇ ਚੀਜ਼ ਨੂੰ ਹੱਥ ਪਾ ਕੇ ਤੇ ਧਮਕੀ ਤੁਹਾਨੂੰ।
ਧਮਕੀ ਸਾਨੂੰ ਦਿੰਦਾ ਸੀ, ਆਨੇ ਬਹਾਨੇ ਜਾਣੀ ਕਿ ਲੜਾਈ ਦਾ ਬਹਾਨਾ ਬਣਾਉਂਦਾ ਹੀ ਰਹਿੰਦਾ ਸੀ, ਜਿਹਦੇ ਕਾਰਨ ਇੱਕ ਦਿਨ ਕੀ ਜਿਹੜੀ ਦੁਬਾਰਾ ਲੜਾਈ ਹੋਣ ਦਾ ਕਾਰਨ ਹੈ ਜੀ, ਉਹ ਦੁਬਾਰਾ ਲੜਾਈ ਹੋਣ ਦਾ ਕਾਰਨ ਇਹ ਬਣਿਆ ਜੀ, ਅਸੀਂ ਕੰਮ ਤੋਂ ਘਰੇ ਜਾ ਰਹੇ ਸੀਗੇ ਤੇ ਮੈਂ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਰਾਸ਼ਨ ਲੈ ਰਿਹਾ ਸੀਗਾ, ਜਿਹਦਾ ਕਾਰਨ ਬਣਿਆ ਇਹ ਉੱਥੇ ਆ ਕੇ ਸਾਨੂੰ ਗਾਲੀ ਗਲੋਚ ਕਰਨ ਲੱਗਿਆ, ਮਾੜਾ ਚੰਗਾ ਗਾਲਾਂ ਕੱਢੀਆਂ ਨੇ, ਸਾਨੂੰ ਮਾੜਾ ਬੋਲਿਆ ਤੇ ਸ਼ਰਾਬ ਪੀਤੀ ਹੋਈ ਸੀਗੀ ਜੀ ਇਹਦੀ, ਤੇ ਸਾਨੂੰ ਗਾਲੀ ਗਲੋਚ ਕਰਨ ਲੱਗਿਆ। ਉੱਥੇ ਸਾਡਾ ਹੱਥੋਂ ਪਾਈ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਤੋਂ ਬਾਅਦ ਕੀ ਚੱਕਰ ਹੋਇਆ, ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਜਿਹੜੇ ਕਿ ਕੋਠਿਆਂ ਤੇ ਚੜ੍ਹਾ ਲਏ, ਰੋੜੇ ਰੱਪੇ ਚੜ੍ਹਾ ਲਏ, ਜਾਣੀ ਕਿ ਸਾਨੂੰ ਲੰਘਣ ਨਹੀਂ ਦੇ ਰਹੇ ਸੀਗੇ, ਜਿਹਦਾ ਕਾਰਨ ਵੀ ਜਿਹੜੇ ਕਹਿ ਰਹੇ ਆ ਵੀ ਮੁੰਡੇ ਜਾਣੀ ਕਿ ਸਾਡੇ ਨਾਲ ਗਲ ਪੈਣ ਆਏ ਆ, ਉਹਦਾ ਕਾਰਨ ਵੀ ਦੱਸਦੇ ਤੁਹਾਨੂੰ। ਉਹਦਾ ਕਾਰਨ ਇਹ ਬਣਿਆ ਵੀ ਜਦੋਂ ਮੁੰਡੇ ਉਹ ਸਾਨੂੰ ਛੱਡਣ ਆਏ ਆ, ਵੀ ਜਦੋਂ ਇਹਨਾਂ ਨੇ ਕੋਠੇ ਤੇ ਮੰਡੀਰ ਚੜ੍ਹਾ ਲਏ, ਰੋੜੇ ਚੜ੍ਹਾ ਲਏ ਆ, ਸਾਨੂੰ ਜਾਣੀ ਕਿ ਮਾਰਨ ਦੀ ਖਾਤਰ, ਸਾਨੂੰ ਘਰੇ ਜਾਣ ਨਹੀਂ ਦੇ ਰਹੇ ਸੀਗੇ ਜੀ। ਉਹਦਾ ਕਾਰਨ ਇਹੀ ਬਣਿਆ ਜੀ, ਉਹ ਸਾਨੂੰ ਛੱਡਣ ਆਏ ਆ, ਕਿਸੇ ਨੇ ਕਿਸੇ ਦੇ ਘਰੇ ਲਲਕਾਰਾ ਨਹੀਂ ਮਾਰਿਆ, ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਬੋਲਿਆ, ਉਹ ਸਾਨੂੰ ਸਿੱਧਾ ਘਰੇ ਛੱਡ ਕੇ ਤੇ ਵਾਪਸ ਚਲੇ ਗਏ ਆ। ਇਸ ਦੇ ਗਵਾਹ ਮੇਰੇ ਚਾਚਾ ਜੀ ਵੀ ਕੋਲੇ ਹੈਗੇ ਆ, ਇਹ ਵੀ ਉਸ ਟਾਈਮ ਮੌਜੂਦ ਸੀਗੇ ਸਾਡੇ ਕੋਲ ਜੀ।
ਇੱਕ ਉਹਦੀ ਮਾਤਾ ਵੱਲੋਂ ਦੱਸਿਆ ਗਿਆ ਕਿ ਪਿਛਲੀ ਜਿਹੜੀ ਲੜਾਈ ਹੋਈ ਸੀ ਮਹੀਨਾ ਕੁ ਪਹਿਲਾਂ, ਨਗਰ ਕੀਰਤਨ ਸੀਗਾ, ਉਹਦੇ 'ਚ ਸੇਵਾ ਕਰਦੇ ਪਏ ਸੀਗੇ ਤੇ ਉਦੋਂ ਲੜ ਪਏ ਤੁਸੀਂ, ਇਹ ਕੀ ਸੱਚਾਈ ਹੈਗੀ ਹੈ?
ਹਾਂਜੀ। ਹਾਂਜੀ। ਇਹ ਸੱਚਾਈ ਤੁਹਾਨੂੰ ਇਹ ਵੀ ਸੱਚਾਈ ਦੱਸਦੇ ਆ ਜੀ, ਕਾਰਨ ਕੀ ਬਣਿਆ। ਉਹ ਜਦੋਂ ਸਾਰੇ ਪਿੰਡ ਨੇ ਸਫਾਈ ਕਰਕੇ ਉਹ ਕਿਤੇ ਪਾਸੇ, ਕੋਈ ਵੀ ਪਾਸੇ ਕੋਈ ਜਗ੍ਹਾ ਹੁੰਦੀ ਆ ਜੀ, ਕਿੱਥੇ ਆਪਾਂ ਕੂੜਾ ਸੁੱਟਣ ਜਾਂਦੇ ਆ, ਉਹ ਕੂੜਾ ਸੁੱਟਣ ਗਏ ਆ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਫਾਈ ਕਰਕੇ ਮੇਰੇ ਕੋਲੇ ਜਗ੍ਹਾ ਵਾ ਰੋਡ ਦੇ ਨਾਲ, ਉੱਥੇ ਜਾਣੀ ਕਿ ਰੂੜੀ ਲਾਤੀ ਇਹਨਾਂ ਨੇ, ਇਕੱਠਾ ਕਰਤਾ। ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਸਫਾਈ ਕਰਦਿਆਂ ਨੂੰ ਉਸ ਟਾਈਮ ਵੀ ਕਿਹਾ ਵੀ ਸਫਾਈ ਕੀਤੀ, ਬਹੁਤ ਵਧੀਆ ਗੱਲ ਕੀਤੀ ਹੈ, ਪਰ ਜੇ ਆਪਾਂ ਕਿਸੇ ਦੇ ਥਾਂ ਦੇ ਵਿੱਚ ਰੂੜੀ ਲਾਵਾਂਗੇ, ਉਹ ਤਾਂ ਨਹੀਂ ਗੱਲ ਸਹੀ ਹੈਗੀ ਨਾ ਜੀ। ਇਹਨਾਂ ਨੇ ਇਦਾਂ ਕੀਤਾ, ਜਾਣੀ ਕਿ ਲੜਨ ਦਾ ਬਹਾਨਾ ਬਣਾ ਲਿਆ ਜੀ।
ਤੇ ਅਕਸਰ ਹੀ ਲੜਨ ਦਾ ਬਹਾਨਾ ਬਣਾਉਂਦੇ ਰਹੇ ਐਵੇਂ?
ਹਾਂਜੀ ਹਾਂਜੀ, ਇਦਾਂ ਹੀ ਲੜਾਈ ਦਾ ਬਹਾਨਾ ਬਣਾਉਂਦੇ ਰਹੇ ਆ। ਕਿਹਦਾ ਜੀ ਕਰਦੇ ਬਿਨਾਂ ਕਿਸੇ ਨਾਲ ਐਂ ਲੜਿਆ ਹੀ ਨਹੀਂ ਜਾਂਦਾ ਗਾ ਜੀ, ਕਿਉਂਕਿ ਜੇ ਦੂਸਰੇ ਸਾਰੇ ਪਿੰਡ ਨੇ ਸਫਾਈ ਕੀਤੀ, ਉਹ ਪਾਸੇ ਕਿਤੇ ਸੁੱਟਣ ਵਾਲੀ ਜਗ੍ਹਾ ਤੇ ਕੂੜਾ ਸੁੱਟ ਕੇ ਆਏ ਆ। ਇਹਨਾਂ ਨੇ ਜਾਣੀ ਕਿ ਮੇਰੀ ਜਗ੍ਹਾ ਦੇ ਵਿੱਚ ਕੂੜਾ ਸੁੱਟਿਆ, ਜਿਹੜੇ ਕਾਰਨ ਜਾਣੀ ਕਿ ਲੜਾਈ ਦਾ ਬਹਾਨਾ ਬਣਾ ਕੇ ਜਾਣੀ ਕਿ ਲੜੇ ਇਹਨਾਂ ਨੇ।
ਇੱਕ ਗੱਲ ਹੋਰ ਵੀ ਵਿੱਚ ਆਈ ਸੀਗੀ ਕਿ ਆਪਣਾ ਜਿਹੜਾ ਰਾਜ ਸਰਪੰਚ ਤੇ ਜਿਹੜਾ ਆਪਣਾ ਬਲਦੇਵ ਜਾਂ ਉਹਨਾਂ ਨੇ, ਇਹਨਾਂ ਨੇ ਗੱਲ ਕੀਤੀ, ਮਤਲਬ ਕਿ ਜਿਹੜੇ ਐਵੇਂ ਲੰਡੂ ਲੁੰਡੂ ਚ ਤੁਰੇ ਫਿਰਦੇ ਆ, ਉਹ ਕੀ ਮਸਲਾ ਹੈਗਾ? ਤੁਸੀਂ ਵੀ ਜਾਣਕਾਰੀ ਦੇ ਦਿਓ ਥੋੜ੍ਹੀ ਜਿਹੀ।
ਉਹਦੇ ਵਿੱਚ ਵੇਖੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਸਭ ਤੋਂ ਪਹਿਲਾਂ ਵੇਖੋ, ਇਹਨਾਂ ਨੇ ਆਪਦੇ ਆਪਦੇ ਬਿਆਨ ਦਿੱਤੇ ਆ। ਉੱਥੇ ਮਿੱਠਾ ਸਿੰਘ ਨੇ, ਜੋ ਬਾਬੇ ਗਿਆਨੀ ਦਾ ਮੁੰਡਾ ਏ, ਉਹਨਾਂ ਨੇ ਉੱਥੇ ਕਿਹਾ ਵੀ ਜੀਤਾ ਸਰਪੰਚ ਤੇ ਰਾਜ ਸਰਪੰਚ ਨੇ ਸਾਡਾ ਐ ਨਹੀਂ ਨਿਆਂ ਨਹੀਂ ਕਰਾਇਆ ਜੀ, ਜਾਂ ਉਹਨਾਂ ਦੇ ਨਾਲ ਲੰਡਰ ਬੰਦੇ ਆ ਜਾਂ ਚਮਚੇ ਕੜਛੇ ਆ। ਇਹ ਸ਼ਬਦ ਬੋਲਿਆ ਮਿੱਠਾ ਸਿੰਘ, ਬਾਬੇ ਗਿਆਨੀ ਦਾ ਮੁੰਡਾ। ਸਾਡੇ ਕੋਲ ਇਹੋ ਜਿਹੇ ਸ਼ਬਦ ਨਹੀਂ ਹੈਗੇ ਜਿਹੜੇ ਅਸੀਂ ਇਹਨਾਂ ਨੂੰ ਕਹਿ ਸਕੀਏ। ਬਹੁਤ ਮਾੜੀ ਗੱਲ ਕੀਤੀ। ਅਸੀਂ ਰੱਬ ਨੂੰ ਹਾਜ਼ਰ, ਜੋ ਵੀ ਅਸੀਂ ਇੱਥੇ ਗੱਲ ਕਰਾਂਗੇ, ਅਸੀਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਾਂਗੇ। ਅਸੀਂ ਕੋਈ ਝੂਠ ਨਹੀਂ ਬੋਲਾਂਗੇ ਕਿਸੇ ਵੀ ਗੱਲ ਵਿੱਚ।
ਵੇਖੋ, ਇਹ ਵੀਡੀਓ ਸਾਰੇ ਵੇਂਹਦੇ ਆ, ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿੰਦਾ ਵੀ ਰਾਜ ਸਰਪੰਚ ਨੇ ਕੋਈ ਵੀ ਬੰਦਾ, ਕੱਲਾ ਮੈਂ ਨਹੀਂ, ਕੋਈ ਵੀ ਬੰਦਾ ਸਾਡੇ ਪਿੰਡ ਦਾ ਆਸੇ-ਪਾਸੇ ਦਾ ਉਹਦੇ ਕੋਲੇ ਚਲਾ ਜਾਵੇ ਕਿਸੇ ਵੀ ਲੜਾਈ ਵਾਲੇ ਝਗੜੇ ਮਸਲੇ ਤੇ, ਉਹ ਕਦੇ ਨਹੀਂ ਕਿਸੇ ਨੂੰ ਵੀ ਇਹ ਗੱਲ ਕਹਿੰਦਾ ਹੁੰਦਾ ਕਿ ਵੀ ਤੁਸੀਂ ਲੜੋ ਜਾ ਕੇ। ਉਹਨੇ ਹਮੇਸ਼ਾ ਗੱਲ ਇਹ ਕਹਿੰਦਾ ਵੀ ਬਾਈ ਜੀ ਤੁਸੀਂ ਲੜੋ ਨਾ ਤੇ ਕੋਈ ਨਹੀਂ, ਆਪਾਂ ਬੰਦਿਆਂ 'ਚ ਬਹਿ ਕੇ ਗੱਲ ਕਰ ਲੈਂਦੇ ਆ ਤੇ ਤੁਸੀਂ ਆਪਦਾ ਟਿਕ ਜਾਓ, ਲੜਾਈ 'ਚ ਕੁਛ ਨਹੀਂ ਰੱਖਿਆ ਗਾ। ਇਹ ਗੱਲਾਂ ਕੋਈ ਇਹ ਕਹਿਣ ਵਾਲੀਆਂ ਨਹੀਂ ਹੈਗੀਆਂ ਵੀ ਅਸੀਂ ਜਾਣ ਕੇ ਕਹਿ ਰਹੇ ਹਾਂ, ਅਸੀਂ ਗੁਰਦੁਆਰੇ ਖੜ ਕੇ ਸਹੁੰ ਖਾ ਕੇ ਇਹ ਗੱਲ ਕਹਿੰਦੇ ਆ ਵੀ ਇਹ ਗੱਲਾਂ ਉਹ ਹਰੇਕ ਹਰ ਵੇਰੀ ਕਹਿੰਦਾ ਏ। ਉਹਨਾਂ ਨੇ ਹਰ ਵੇਰੀ ਇਹਨਾਂ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ ਆ ਵੀ ਨਹੀਂ ਤੁਸੀਂ ਲੜੋ ਨਾ ਯਾਰ, ਤੁਸੀਂ ਕੰਮ, ਇਹ ਬੰਦੇ ਪੇਂਟਰ ਦਾ ਕੰਮ ਕਰਦੇ ਆ ਜੀ। ਉਹਨਾਂ ਨੇ ਹਰ ਵਾਰੀ ਕਿਹਾ ਵੀ ਤੁਸੀਂ ਕੰਮ ਧੰਦੇ ਵਾਲੇ ਬੰਦੇ ਆ, ਕੱਲੇ ਕੱਲੇ ਬੰਦੇ ਆ, ਘਰੇ ਤੁਹਾਡੇ ਜਵਾਕ ਆ, ਵੀ ਲੜਾਈ ਝਗੜਾ ਨਾ ਕਰੋ। ਐਵੇਂ ਹੀ ਪੰਚਾਇਤ 'ਚ ਜਦੋਂ ਪਹਿਲਾਂ ਇਹਨਾਂ ਦੀ ਲੜਾਈ ਹੋਈ ਆ, ਉਹਨੇ ਉਦੋਂ ਵੀ ਕਿਹਾ ਵੀ ਬਾਈ ਜੀ, ਬਲਦੇਵ ਸਰਪੰਚ ਉਹਨਾਂ ਨੇ, ਹਰਜੀਤ ਸਰਪੰਚ ਉਹਨਾਂ ਨੇ, ਸਾਰਿਆਂ ਨੇ ਵਿੱਚ ਹੋ ਕੇ ਇਹੀ ਗੱਲ ਕਹੀ ਆ, ਕਿਸੇ ਨੇ ਕੋਈ ਮਾੜੀ ਚੰਗੀ ਗੱਲ ਨਹੀਂ ਕਹੀ, ਸਾਰਿਆਂ ਨੂੰ ਨਿਆਂ ਮਿਲਿਆ, ਚੰਗੀਆਂ ਗੱਲਾਂ ਹੋਈਆਂ ਉੱਤੇ। ਉਹਨਾਂ ਨੇ ਕਿਹਾ ਵੀ ਤੁਸੀਂ ਕੰਮ ਧੰਦੇ ਵਾਲੇ ਬੰਦੇ ਆ, ਤੁਸੀਂ ਟਿਕੋ। ਇਹਨਾਂ ਦੀ ਇਹੀ ਲੜਾਈ ਦਾ ਜਦੋਂ ਨਿਆਂ ਹੋਇਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਪਹਿਲ ਨਹੀਂ ਕਰਨੀ ਕਿਸੇ ਨੇ ਵੀ ਤੇ ਨਾ ਹੀ ਕਿਸੇ ਨੇ ਬੰਦੇ ਬਾਹਰੋਂ ਲਿਆਉਣੇ, ਅਸੀਂ ਕੋਈ ਗੱਲ ਲੁਕੀ ਛੁਪੀ ਨਹੀਂ ਰੱਖਾਂਗੇ। ਇਹ ਨਹੀਂ ਵੀ ਜੇ ਇਹਨਾਂ ਨਾਲ ਸਾਡਾ ਲਿਹਾਜ਼ ਆ ਤੇ ਅਸੀਂ ਗੱਲ ਕੋਈ ਲੁਕ ਛਿਪ ਕੇ ਕਰਾਂਗੇ। ਉਹਨਾਂ ਨੇ ਨਿਆਂ ਹੋਇਆ ਵੀ ਨਾ ਤਾਂ ਬੰਦੇ ਬਾਹਰੋਂ ਆਉਣਗੇ ਤੇ ਨਾ ਹੀ ਕਿਸੇ ਨੇ ਪਹਿਲ ਕਰਨੀ ਆ। ਇਹਨਾਂ ਦਾ ਮੁੰਡਾ ਜਿਹੜਾ ਮਿੱਠਾ ਸਿੰਘ ਆ ਬਾਈ ਜੀ, ਬਾਬਾ ਮਿੱਡੂ ਵੀ ਉਸ ਗੱਲ ਦੇ ਵਿੱਚ ਆ, ਬਾਬਾ ਗਿਆਨੀ ਵੀ ਉਸ ਗੱਲ ਦੇ ਵਿੱਚ ਆ। ਇਹ ਗੁਰੂ ਘਰ ਸਹੁੰ ਖਾ ਜਾਣ ਖੜ ਕੇ, ਨਹੀਂ ਅਸੀਂ ਜਾ ਕੇ ਉੱਥੇ ਸਹੁੰ ਖਾਵਾਂਗੇ ਜੇ ਇਹਨਾਂ ਬੰਦਿਆਂ ਨੇ ਪਹਿਲ ਨਹੀਂ ਕੀਤੀ। ਤੇ ਲਗਾਤਾਰ ਇਹਨਾਂ ਬੰਦਿਆਂ ਨੂੰ 3 ਦਿਨ ਗਾਲਾਂ ਕੱਢਦੇ ਰਹੇ ਆ। ਇਹ ਲੰਘ ਕੇ ਜਾਂਦੇ ਉੱਥੋਂ ਕੰਮ ਨੂੰ, ਕੰਮ ਤੇ ਜਾਂਦੇ ਵੀ ਤੇ ਕੰਮ ਤੋਂ ਘਰੇ ਆਉਂਦੇ ਵੀ, ਇਹ ਕਿਤੇ ਕਿਤੇ ਇਹਨਾਂ ਆਪਦੇ ਪਸ਼ੂਆਂ ਦੇ ਵਿੱਚ ਦੀ ਸੰਗਲ ਨੂੰ ਹੱਥ ਪਾ ਕੇ ਮਿੱਠਾ ਇਹ ਗੱਲ ਬੋਲਦਾ ਮੁੰਡਾ ਵੀ ਜਦੋਂ ਮੇਰਾ ਹੱਥ ਪੈ ਗਿਆ ਮੈਂ ਉਦੋਂ ਦੱਸੂੰਗਾ ਕਿਵੇਂ ਹੱਥ ਪੈਂਦੇ ਆ। ਇਹ ਗੱਲਾਂ ਲਾ ਲਾ ਕੇ ਬੋਲਦਾ ਇਹਨਾਂ ਬੰਦਿਆਂ ਨੂੰ।
ਪਾਰਟੀ ਬਾਜੀ ਕੋਈ ਰੰਜਿਸ਼ ਹੈ ਜਾਂ ਵੈਸੇ ਹੀ ਬਸ ਇਕੱਲੀ ਚੱਲੀ ਜਾਂਦੀ, ਇੱਕ ਗਲੀ ਦੇ ਵਿੱਚ ਲੰਘਣ ਕਰਕੇ ਹੀ ਹੈ?
ਵੇਖੋ ਜੀ, ਜੋ ਮੇਰੇ ਸੋਚਣ ਮੁਤਾਬਕ ਆ ਤੇ ਇਹਨਾਂ ਦੇ, ਮੇਰੇ ਹਿਸਾਬ ਨਾਲ ਸਾਡੇ ਪਿੰਡ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੈਗੀ।
ਅੱਛਾ।
ਸਾਰਿਆਂ ਦਾ ਪਿਆਰ ਆ, ਕੋਈ ਐਸੀ ਗੱਲ ਨਹੀਂ ਹੈਗੀ। ਇਹਨਾਂ ਦੇ ਮਨ 'ਚ ਹੋਵੇ ਤੇ ਹੋਵੇ, ਅਸੀਂ ਸਹੁੰ ਖਾ ਕੇ ਕਹਿੰਦੇ ਸਾਡੇ ਮਨ 'ਚ ਕੋਈ ਕਿਸੇ ਪ੍ਰਤੀ ਕੋਈ ਗੱਲ ਨਹੀਂ ਹੈਗੀ। ਨਾ ਸਾਡੇ ਮਨ ਵਿੱਚ ਕੋਈ ਪਾਰਟੀ ਬਾਜੀ ਦੀ ਗੱਲ ਆ ਜੀ, ਨਾ ਸਾਡੇ ਮਨ ਵਿੱਚ ਕਿਸੇ ਪ੍ਰਤੀ ਵੀ ਕੋਈ ਰੰਜਿਸ਼ ਨਹੀਂ ਹੈਗੀ ਗੀ। ਇਹ ਗੱਲ ਇੱਥੇ ਕਹਿਣ ਵਾਲੀ ਨਹੀਂ ਹੈਗੀ, ਅਸੀਂ ਗੁਰੂ ਘਰੇ ਸਹੁੰ ਖਾ ਕੇ ਇਹ ਗੱਲ ਕਹਿੰਦੇ ਆ ਵੀ ਸਾਡੇ ਮਨ ਵਿੱਚ ਕੋਈ ਗੱਲ ਨਹੀਂ ਹੈਗੀ।
ਇਹ ਜਿਹੜੀ ਵੀਡੀਓ ਸੀਗੀ ਕਿਰਪਾਨਾਂ ਵਾਲੀ, ਉਹਦੇ ਵਿੱਚ ਸਾਰੇ ਹੀ ਮੁੰਡੇ ਜਿਹੜੇ ਕਿ ਆਪਣੇ ਹੀ ਸੀਗੇ ਜਾਂ ਕੋਈ ਇਹਨਾਂ ਵੱਲੇ ਵੀ ਕੋਈ ਗੱਲ ਇੱਕ ਸੁਣਨ ਚ ਆਉਂਦੀ ਵੀ ਬਰੀਕੀ ਚ ਕਿ ਪੁੱਛ ਕੇ ਲੰਘੇ ਆ, ਉਹ ਕੀ ਗੱਲਬਾਤ ਹੈਗੀ ਹੈ?
ਜੀ, ਜੀ, ਉਸ ਵੀਡੀਓ ਤੇ ਵੀ ਆਉਂਦੇ ਆ। ਵੇਖੋ, ਇਹ ਬੰਦੇ ਮੁੱਕਰਦੇ ਨਹੀਂਗੇ ਵੀ ਅਸੀਂ ਮੁੰਡੇ ਨਹੀਂ ਸੀ ਸੱਦੇ। ਉਹਦੇ ਵਿੱਚ ਕੀ ਆ ਵੀ ਦੋ ਤੋਂ ਤਿੰਨ ਮੁੰਡੇ ਸਾਡੇ ਪਿੰਡ ਦੇ ਹੀ ਮੁੰਡੇ ਆ ਉਸ ਵੀਡੀਓ ਦੇ ਵਿੱਚ।
ਠੀਕ ਹੈ।
ਤੇ ਦੋ ਤੋਂ ਤਿੰਨ ਮੁੰਡੇ ਬਾਹਰੋਂ ਆ, ਮੁੱਕਰਨ ਵਾਲੀ ਗੱਲ ਕੋਈ ਨਹੀਂ ਹੈਗੀ ਇਹਦੇ 'ਚ।
ਹਾਂ।
ਉਹਦੇ 'ਚ ਕੀ ਆ ਵੀ ਇਹ ਮੁੰਡੇ ਜਦੋਂ ਉਹਨਾਂ ਨੂੰ ਛੱਡਣ ਗਏ ਨਾ, ਉਹਨਾਂ ਨੇ ਵਾਪਸ ਮੁੜਨਾ ਸੀ। ਇਹ ਬੰਦੇ ਬਾਬੇ ਮਿੱਡੂ ਹੋਣੀ ਤੇ ਬਾਬੇ ਗਿਆਨੀ ਕਿਆਂ ਨੇ ਆਪਦੇ ਨੇੜੇ ਤੇੜੇ ਦੇ ਮੁੰਡੇ ਮਹੱਲੇ ਦੇ ਇਕੱਠੇ ਕਰਕੇ ਕੋਠੇ ਤੇ ਚੜ੍ਹਾ ਕੇ ਰੋੜੇ ਉੱਤੇ ਚੜ੍ਹਾ ਲਏ ਆ ਵੀ ਆਪਾਂ ਬੰਦੇ ਲੰਘਣ ਨਹੀਂ ਦੇਣੇ ਅੱਜ।
ਚਲੋ ਉਹ ਮੁੰਡੇ ਆਪਸ ਵਿੱਚ ਇਹਨਾਂ ਨਾਲ ਵੀ ਸਹਿਚਾਰ ਹੈਗਾ ਏ। ਤੁਸੀਂ ਨਾ ਉਹ ਜਿਹੜੀ ਵੀਡੀਓ ਚਲਾਈ ਆ, ਉਹਦੇ ਵਿੱਚ ਵੀਡੀਓ ਲਾਸਟ ਤੇ ਜਾ ਕੇ ਵੇਖਿਓ ਜੇ, ਇਹਨਾਂ ਚੋਂ ਇੱਕ ਮੁੰਡਾ ਏ ਸਾਡੇ ਪਿੰਡ ਦਾ ਹੀ ਉਹ। ਜਦੋਂ ਮੁੰਡੇ ਲੰਘ ਜਾਂਦੇ ਆ, ਲਾਸਟ ਤੇ ਜਾ ਕੇ ਵੀਡੀਓ ਦੇ ਵਿੱਚ ਜਾ ਕੇ ਚੈੱਕ ਕਰਿਓ, ਕਲਿੱਪ ਵੇਖਿਓ ਜੇ, ਉਹ ਮੁੰਡਾ ਬਾਬਾ ਮਿੱਡੂ 12 ਵਜੇ ਬਾਹਰ ਨਿਕਲਦਾ। ਅਕਸਰ ਤਾਂ ਇਹਨਾਂ ਦੀ ਲੜਾਈ ਦੀ ਤਿਆਰੀ ਸੀ ਨਾ, ਰਾਤ ਨੂੰ 12 ਵਜੇ ਇਹਨਾਂ ਨੇ ਕੀ ਕਰਨਾ ਸੀ ਬਾਹਰ? ਜਦੋਂ ਨਿਕਲਦਾ ਉਹ ਮੁੰਡਾ ਪਿੱਛੇ ਆ ਕੇ ਨਾਲੇ ਤਾਂ ਤਾੜੀਆਂ ਮਾਰਦਾ, ਨਾਲੇ ਥਾਪੀਆਂ ਮਾਰਦਾ ਗਲੀ 'ਚ ਖੜ ਕੇ, ਤੇ ਬਾਬੇ ਮਿੱਡੂ ਨੂੰ ਇਹ ਗੱਲ ਕਹਿ ਰਿਹਾ ਏ, ਵੇਖਿਆ ਬਾਬਾ, ਅਸੀਂ ਪੁੱਛ ਕੇ ਲੰਘਣ ਦਿੱਤੇ ਆ। ਯਾਰ, ਜੇ ਮੁੰਡੇ ਤੁਹਾਨੂੰ ਪੁੱਛ ਕੇ ਹੀ ਲੰਘ ਗਏ ਆ, ਤੇ ਤੁਸੀਂ ਦੱਸੋ ਫਿਰ ਤੁਹਾਡਾ ਤੇ ਉਹਨਾਂ ਦਾ ਲੜਾਈ ਦਾ ਤਾਂ ਕੋਈ ਸਮਾਨਾ ਨਾ ਹੋਇਆ।
ਤਾਂ ਕੋਈ ਨਹੀਂ।
ਫੇਰ ਕੋਈ ਹੈ, ਮੰਨ ਲਓ ਤੁਹਾਡੇ ਨਾਲ ਕਿਸੇ ਗੱਲ ਦੀ ਲੜਾਈ ਸੀ, ਲੜਾਈ ਦਾ ਤਾਂ ਕੋਈ ਮਸਲਾ ਨਹੀਂ ਹੈ, ਤੁਸੀਂ ਉਹੀ ਵੀਡੀਓ ਵੇਖ ਲਓ, ਉਹ ਬਾਬੇ ਮਿੱਡੂ ਨੂੰ ਆ ਕੇ ਕਹਿ ਰਿਹਾ, ਵੇਖਿਆ ਬਾਬਾ, ਪੁੱਛ ਕੇ ਲੰਘਣ ਦਿੱਤੇ ਆ।
ਮਸਲਾ ਨਹੀਂ ਬਣਦਾ ਕੋਈ।
ਜਿਹੜੇ ਮੁੰਡੇ ਬਾਹਰੋਂ ਆਏ, ਜਦੋਂ ਤੁਹਾਨੂੰ ਪੁੱਛ ਕੇ ਹੀ ਲੰਘ ਗਏ, ਉਹ ਜੇ ਤੁਸੀਂ ਹਰ ਰੋਜ਼
ਪਹਿਲਾਂ ਕੋਈ ਲਲਕਾਰੇ ਵਗੈਰਾ ਵੀ ਮਾਰੇ ਉਹਨਾਂ ਨੇ ਕੋਈ ਉੱਥੇ?
ਉਹਨਾਂ ਨੇ ਜੀ ਕੋਈ ਲਲਕਾਰਾ ਨਹੀਂ ਮਾਰਿਆ ਹੈਗਾ। ਜੇ ਨਾ ਕਹਿੰਦੇ ਹੋਏ ਵੀ ਇਹਨਾਂ ਬੰਦਿਆਂ ਨੇ ਜ਼ਰੂਰ ਪਿੱਛੋਂ ਆਵਾਜ਼ ਮਾਰੀ ਆ ਵੀ ਆ ਜਾਓ ਵੇਖਣਾ, ਜਦੋਂ ਲੰਘ ਰਹੇ ਸੀ।
ਮਿੱਡੂ ਰੇਸ਼ਮ ਦੇ ਨਾਲ ਖੜ ਕੇ ਉਹਨਾਂ ਬੰਦੇ।
ਉਹਨਾਂ ਮੁੰਡਿਆਂ ਨੇ, ਹਨੇਰੇ ਦਾ ਕਰਕੇ ਅਸੀਂ ਉਹਨਾਂ ਮੁੰਡਿਆਂ ਨੂੰ ਸਿਆਣ ਨਹੀਂ ਰਹਿ ਗਏ, ਹਨੇਰਾ ਏ, ਪਰ ਉਹਨਾਂ ਮੁੰਡਿਆਂ ਨੇ ਪਿੱਛੋਂ ਆਵਾਜ਼ ਜ਼ਰੂਰ ਮਾਰੀ ਆ ਵੀ ਆ ਜਾਓ। ਜਿਹੜੇ ਮੁੰਡੇ ਆਏ ਸੀ ਉਹਨਾਂ ਨੇ ਕੋਈ ਲਲਕਾਰਾ, ਕੋਈ ਉੱਚੀ ਗੱਲ ਨਹੀਂ ਕੀਤੀ। ਉਲਟਾ ਇਹ ਉਹ ਬਿਆਨ ਦੇ ਰਹੇ ਆਪਦਾ ਉਸੇ ਵੀਡੀਓ 'ਚ ਇਹਨਾਂ ਦੇ ਹੀ ਬੰਦੇ, ਬਾਬੇ ਮਿੱਡੂ ਦੇ, ਬਾਬੇ ਗਿਆਨੀ ਦੇ, ਠੀਕ ਆ, ਵੀ ਵੇਖਿਆ ਅਸੀਂ ਬੰਦੇ ਪੁੱਛ ਕੇ ਲੰਘਣ ਦਿੱਤੇ ਆ। ਜਦੋਂ ਤੁਹਾਨੂੰ ਬੰਦੇ ਪੁੱਛ ਕੇ ਹੀ ਲੰਘ ਗਏ ਤੇ ਤੁਸੀਂ ਦੱਸੋ ਕੋਈ ਲੜਾਈ ਵਾਲਾ ਨਿਉ ਹੀ ਲੰਘੇ ਨਾ ਵੀ ਅਸੀਂ ਲੰਘ ਜਾਈਏ।
ਹੁਣ ਜਿਹੜਾ ਇਹ ਤੁਹਾਡਾ ਆਪਣਾ ਰਾਜੀਨਾਮਾ ਹੋਇਆ ਕਿ ਨਹੀਂ ਹੋਇਆ ਕੋਈ, ਕਿੱਥੇ ਪਹੁੰਚੀ ਗੱਲ ਇਹ?
ਵੇਖੋ, ਜਿਹੜੀ ਇਹਨਾਂ ਮੁੰਡਿਆਂ ਦੀ ਪਹਿਲਾਂ ਲੜਾਈ ਹੋਈ ਸੀ, ਉਹਦੇ ਵਿੱਚ ਹਰਜੀਤ ਸਰਪੰਚ ਨੇ ਤੇ ਬਲਦੇਵ ਸਰਪੰਚ ਨੇ, ਇਹ ਕੋਈ ਗੱਲ ਲੁਕੀ ਛੁਪੀ ਨਹੀਂ, ਸਾਡਾ ਬਹੁਤ ਪਿੰਡ ਦਾ ਇੱਥੇ ਇਕੱਠ ਸੀ ਤੇ ਕਿਵੇਂ ਰਾਜੀਨਾਮਾ ਹੋਇਆ ਸਾਰਿਆਂ ਨੇ ਵੇਖਿਆ ਏ। ਉਹ ਨਾ ਤਾਂ ਬਲਦੇਵ ਸਰਪੰਚ ਉਸ ਗੱਲ ਤੋਂ ਪਿੱਛੇ ਹੋ ਸਕਦਾ ਤੇ ਨਾ ਹੀ ਜੀਤਾ ਸਰਪੰਚ ਪਿੱਛੇ ਹੋ ਸਕਦਾ ਜੀ। ਵਧੀਆ ਸਾਨੂੰ ਨਿਆਂ ਮਿਲਿਆ ਇਹਨਾਂ ਮੁੰਡਿਆਂ ਨੂੰ, ਵਧੀਆ ਗੱਲਬਾਤ ਹੋਈ। ਅਸੀਂ ਅੱਜ ਵੀ ਨਹੀਂ ਕਹਿੰਦੇ ਕਿ ਵੀ ਨਿਆਂ ਮਾੜਾ ਆ, ਨਿਆਂ ਵਧੀਆ ਆ, ਚੰਗਾ ਆ, ਕੋਈ ਸਾਨੂੰ ਇਤਰਾਜ਼ ਨਹੀਂ ਹੈਗਾ ਗਾ ਉਸ ਗੱਲ ਦੇ ਵਿੱਚ। ਵਧੀਆ ਸਾਡਾ ਨਿਆਂ ਹੋਇਆ, ਇਹਨਾਂ ਨੇ ਆਪ ਹੀ ਪਹਿਲ ਕੀਤੀ ਆ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਬਕਾ ਪੰਚਾਇਤ ਮੈਂਬਰ ਆ ਜੀ।
ਹਾਂਜੀ।
ਸਾਬਕਾ ਪੰਚਾਇਤ ਮੈਂਬਰ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਰਿਸ਼ਤੇ ਕੀ ਲੱਗਦੇ ਤੁਹਾਡੇ? ਚਾਚਾ ਜੀ। ਕੀ ਮਸਲਾ ਹੈਗਾ ਸੀਗਾ? ਤੁਸੀਂ ਬੱਚਿਆਂ ਨੂੰ ਟਿਕਾ ਲਿਆ ਤੇ ਫਿਰ ਵੀ ਲੜਾਈ ਨਹੀਂ ਰੁਕੀ।
ਮੈਂ ਸਵਰਨ ਸਿੰਘ ਆ, ਪੰਚਾਇਤ ਮੈਂਬਰ ਸਾਬਕਾ ਸੀ ਬੋਤੀਆਂ ਵਾਲੇ ਤੋਂ। ਸਾਡੇ ਮਰਗ ਹੋਈ ਸੀ, ਜਿਸ ਟਾਈਮ ਸਾਨੂੰ ਪਤਾ ਲੱਗਾ ਵੀ ਐਂ ਬੱਚੇ ਬੋਲਦੇ ਆ, ਕੋਈ ਗੱਲ ਹੋਈ ਆ, ਅਸੀਂ ਉਸੇ ਟਾਈਮ ਦੋਵੇਂ ਜੀ ਗਏ ਆ।
ਠੀਕ ਹੈ।
ਜਾਣ ਤੋਂ ਬਾਅਦ ਅਸੀਂ ਵੇਖਿਆ ਵੀ ਇਹਨਾਂ ਦੇ ਇਕੱਠ ਸੀਗਾ, ਇਹਨਾਂ ਦੇ ਬਹੁਤ ਮੈਂਬਰ ਬਾਹਰ ਖੜੇ ਸੀਗੇ ਤਿਆਰੀ ਚ ਲੜਨ ਵਾਸਤੇ।
ਕਿੰਨਾਂ ਦੇ ਆ?
ਦੂਸਰੀ ਧਿਰ ਦੇ ਜੀ।
ਨਾਂ ਕੀ ਆ?
ਮਿੱਡੂ ਸੀਗਾ।
ਗਿਆਨੀ।
ਤੇ ਬਾਬਾ ਗਿਆਨੀ ਸੀਗਾ।
ਬਾਬਾ ਗਿਆਨੀ ਤੇ ਬਾਬਾ ਮਿੱਡੂ।
ਹਾਂਜੀ, ਇਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਸੀਗੇ। ਅਸੀਂ ਇਹਨਾਂ ਨੂੰ ਆਖਿਆ ਵੀ ਆਪਾਂ ਵੇਖੋ ਆਪਣੀ ਪੁਰਾਣੀ ਬਣੀ ਹੋਈ ਆ, ਆਪਾਂ ਲੜਦੇ ਸੋਹਣੇ ਨਹੀਂ ਲੱਗਦੇ, ਆਪਾਂ ਬੱਚਿਆਂ ਨੂੰ ਸਮਝਾਈਏ। ਚਲੋ ਸਾਡੀ ਮੰਨੀ ਇਹਨਾਂ ਨੇ, ਇਹ ਘਰੇ ਜਾ ਕੇ ਪਾ ਤੇ ਇਹਨਾਂ ਨੂੰ ਟਿਕਾ ਤਾ, ਬੂਹਾ ਢੋਹ ਤਾ ਇਹਨਾਂ ਦਾ, ਚਲੋ ਟਿਕ ਗਏ ਇਹ। ਉਦੋਂ ਬਾਅਦ ਅਸੀਂ ਆਖਿਆ ਵੀ ਹੁਣ ਅਸੀਂ ਆਪਦੇ ਪਰਿਵਾਰ ਨੂੰ ਤਾਂ ਜਾ ਕੇ ਮਿਲ ਲਈਏ। ਅਸੀਂ ਜਦੋਂ ਇਹਨਾਂ ਤੋਂ ਗਏ, ਅਸੀਂ ਚਲੋ ਦੇਖਿਆ, ਚਲੋ ਸਾਡੇ ਜਿਹੜੇ ਬੰਦੇ ਇਹਨਾਂ ਨੂੰ ਛੱਡਣ ਵਾਸਤੇ ਆਏ, ਉਹਨਾਂ ਨੇ ਜਦੋਂ ਵਾਪਸ ਜਾਣਾ ਸੀ ਨਾ, ਤੇ ਅਸੀਂ ਇੱਕ ਬੰਦਾ ਪਹਿਲਾਂ ਫੇਰ ਅਸੀਂ ਵੇਖ ਕੇ ਗਏ। ਅਸੀਂ ਕਿਹਾ ਵੀ ਮਤਲਬ ਕਈ ਵਾਰੀ ਹੁੰਦਾ ਬੰਦਾ ਗਾਲੀ ਪੈ ਜੇ ਫੇਰ।
ਬਿਲਕੁਲ, ਰਸਤਾ ਸਾਫ਼ ਹੈ ਕਿ ਨਹੀਂ?
ਹਾਂਜੀ।
ਹਾਂ।
ਅਸੀਂ ਜਦੋਂ ਵੇਖਣ ਵਾਸਤੇ ਇੱਕ ਬੰਦਾ ਆਇਆ ਤੇ ਉਹ ਵਾਕਈ ਅਸੀਂ ਵੇਖਿਆ ਤੇ ਕੋਠੇ ਦੇ ਉੱਪਰ ਇਹਨਾਂ ਨੇ ਰੋੜੇ ਰੱਖੇ। ਅੱਛਾ। ਤੇ ਸਾਰੇ ਬੰਦੇ ਕੋਠਿਆਂ ਦੇ ਉੱਪਰ ਪੂਰੇ ਤਿਆਰੀ 'ਚ ਸੀਗੇ।
ਠੀਕ ਹੈ।
ਅਸੀਂ ਫਿਰ ਮੁੰਡਿਆਂ ਨੂੰ ਉਹਨਾਂ ਨੂੰ ਉੱਥੇ ਡੱਕਿਆ ਸੀ ਕਿ ਵੀ ਤੁਸੀਂ ਇੱਥੇ ਰੁਕੋ।
ਇਹ ਜਿਹੜਾ ਘਰ ਹੈਗਾ, ਇੱਕੋ ਗਲੀ ਦੇ ਵਿੱਚ ਕਿੰਨੀ ਕੁ ਵਾਟ ਪੈਂਦਾ?
ਇਹਨਾਂ ਦਾ ਘਰ ਇਹਨਾਂ ਦੇ ਗਿਆਨੀ ਕੇ ਘਰ ਤੋਂ ਜਾਂ ਸੜਕ ਤੋਂ ਤਕਰੀਬਨ ਪੈਂਦਾ ਹੈ 10-12 ਕਰਮਾਂ ਪੈਂਦਾ ਹੈ।
ਮਤਲਬ ਗਿਆਨੀ ਦਾ ਘਰ ਪਹਿਲਾਂ ਆ ਜਾਂਦਾ ਹੈ ਤੇ ਇਹਨਾਂ ਦਾ ਕਾਕੇ ਕਾ ਘਰ?
ਕਾਕੇ ਕਾ ਘਰ ਅੱਗੇ ਪੈਂਦਾ ਜੀ।
ਠੀਕ ਹੈ।
ਉਹ 10 ਕਰਮਾਂ ਅੱਗੇ ਪੈਂਦਾ।
ਵਾਪਸ ਇੱਥੋਂ ਹੀ ਲੰਘਣਾ ਟੱਪਣਾ।
ਇਸੇ ਗਲੀ ਚੋਂ ਲੰਘ ਆ ਜੀ। ਤੇ ਜਿਸ ਟਾਈਮ ਜਦੋਂ ਅਸੀਂ ਫਿਰ ਇਹਨਾਂ ਨੂੰ ਜਾ ਕੇ ਬੱਚਿਆਂ ਨੂੰ ਦੂਸਰਾ ਡੱਕਤਾ ਸੀ ਕਿ ਵੀ ਮਤਲਬ ਤੁਹਾਡੇ ਰੋੜੇ ਰਾੜੇ ਮਾਰਤੇ ਤਾਂ ਹੋ ਸਕਦਾ ਵੀ ਜ਼ਿਆਦਾ ਵੱਧ ਜੇ ਕੰਮ।
ਬਿਲਕੁਲ, ਬਿਲਕੁਲ।
ਤੇ ਤੁਸੀਂ ਰੁਕ ਜਾਓ। ਚਲੋ ਅਸੀਂ ਇਹ ਰੁਕ ਗਏ, ਰੁਕ ਕੇ ਬਾਅਦ ਚ ਅਸੀਂ ਵੇਖਿਆ ਵੀ ਚੱਲ ਹੁਣ ਟਿਕ ਟਕਾ ਆਇਆ, ਫਿਰ ਅਸੀਂ ਫਿਰ ਇਹਨਾਂ ਨੂੰ ਆਪ ਲੰਘਾਉਣ ਲੱਗੇ, ਸਾਰੇ ਬੱਚੇ ਮੁੰਡੇ ਨੂੰ ਲੰਘਾ ਕੇ ਗਏ। ਹੁਣ ਮੁੰਡਿਆਂ ਨੂੰ ਲੰਘਾਉਣਾ ਤਾਂ ਸੀ ਨਾ, ਜਿਹਨੇ ਬੰਦੇ ਆਏ ਸੀ ਛੱਡਣ ਵਾਸਤੇ ਘਰੇ, ਉਹ ਵੀ ਛੱਡਣ ਤਾਂ ਆਏ ਸੀ ਕਿਉਂਕਿ ਉਹਨਾਂ ਨੇ ਪਹਿਲਾਂ ਤਿਆਰੀ ਕਰੀ ਬੈਠੇ ਸੀ।
ਤਿਆਰੀ ਕਰੀ ਬੈਠੇ, ਠੀਕ ਹੈ।
ਹੋਰ ਕੋਈ ਕਿਸੇ ਨੂੰ ਧਮਕੀ ਨਹੀਂ ਦਿੱਤੀ, ਕਿਸੇ ਨੂੰ ਕੋਈ ਡਰਾਵਾ ਨਹੀਂ ਦਿੱਤਾ, ਕੋਈ ਤਲਵਾਰਾਂ ਨਹੀਂ ਅਸੀਂ ਉਹਨਾਂ ਨੂੰ ਦਿਖਾਈਆਂ, ਨਾ ਉਹਨਾਂ ਦੇ ਘਰ ਦੇ ਮੂਹਰੇ ਕੋਈ ਲਲਕਾਰਾ ਮਾਰਿਆ ਗਿਆ।
ਹਾਂ, ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਂਬਰ ਸਾਹਿਬ, ਤੁਸੀਂ ਥੋੜੀ ਜਾਣਕਾਰੀ ਦਿਓ ਤੇ ਜਿਹੜਾ ਇਹ ਪਿੰਡ ਦਾ ਮਾਹੌਲ ਹੈ, ਇਹ ਚੰਗਾ ਲੱਗਦਾ ਹੈ?
ਨਹੀਂ ਜੀ, ਬਿਲਕੁਲ ਚੰਗਾ ਨਹੀਂ ਗਾ। ਪੰਚਾਇਤ ਤਾਂ ਟਿਕਾਉਂਦੀ ਆ ਜੀ। ਪੰਚਾਇਤ ਦਾ ਮਸਲਾ ਹੁੰਦਾ ਵੀ ਕਿਸੇ ਨੂੰ ਟਿਕਾ ਕੇ, ਰਾਜੀਨਾਮਾ ਕਰਾ ਕੇ ਘਰੋਂ ਘਰੀ ਬਹਾਉਣਾ। ਕੋਈ ਲੜਨਾ ਤਾਂ ਕਿਸੇ ਨੂੰ ਜਾ ਕੇ ਪ੍ਰੇਰਨਾ ਤਾਂ ਨਹੀਂ ਕਰ ਸਕਦੀ ਪੰਚਾਇਤ, ਪ੍ਰੇਰ ਸਕਦੀ ਆ ਕਿ ਤੁਸੀਂ ਭਾਈ ਆਪਦਾ ਰਾਜੀਮੰਦੀ ਨਾਲ ਰਹੋ ਸਾਰੇ। ਬਾਕੀ ਸਾਰੇ ਮੁੰਡੇ ਇਕੱਠੇ ਕੰਮ ਕਰਦੇ ਆ, ਕੋਈ ਉਹ ਨਹੀਂ, ਇਕੱਠੇ ਰਹਿੰਦੇ ਵੀ ਆ। ਅੱਜ ਨਹੀਂ 10 ਦਿਨਾਂ ਫਿਰ ਇਹਨਾਂ ਨੇ ਇਕੱਠੇ ਹੀ ਰਹਿਣਾ।
ਕੋਈ ਖੇਤੀ ਕਰਦਾ, ਕੋਈ ਲੇਬਰ ਕਰਦਾ, ਕੋਈ ਕਿਤੇ ਵੀ
ਕਰਦਾ ਜੀ, ਸਾਰੇ ਆਪਸ ਵਿੱਚ ਰਹਿਣ ਵਾਲੇ ਆ, ਕੰਮਕਾਰ ਵਾਲੇ ਬੰਦੇ ਆ, ਕੋਈ ਇਹੋ ਜਿਹੀ ਗੱਲ ਹੈ ਨਹੀਂ ਗੀ।
ਠੀਕ ਹੈ।
ਉਹ ਜਿੰਨੀ ਗੱਲ ਐਵੇਂ ਸਾਡੀ ਨਾ ਹਵਾ ਨਾਲ ਵਧੀ ਜਾਂਦੀ ਆ, ਕੋਈ ਗੱਲ ਐਡੀ ਬੜੀ ਵੱਡੀ ਹੈ ਨਹੀਂ ਗੀ। ਨਿੱਕੀ ਮੋਟੀ ਗੱਲ ਆ।
ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਇਦਾਂ ਦਾ ਮਾਹੌਲ ਚੰਗਾ ਲੱਗਦਾ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਭੈਣ, ਵੀਰ, ਬਜ਼ੁਰਗ, ਮਾਤਾਵਾਂ ਵੀਡੀਓ ਦੇਖ ਰਹੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਮੈਂ ਜੋ ਵੀ ਇਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਵੀ ਹਰਜੀਤ ਬਾਰੇ ਜਾਂ ਵੱਡੇ ਵੀਰ ਬਲਰਾਜ ਬਾਰੇ ਵੀ ਉਹ ਸਹਿ ਦਿੰਦੇ ਆ ਜਾਂ ਕੁਛ ਕਰਦੇ ਆ, ਇਹਨਾਂ ਦੀ ਕੋਈ ਤੀਜਾ ਬੰਦਾ ਸਹੁੰ ਦੇ ਦੇਵੇ ਆ ਕੇ, ਤੇ ਬਲਰਾਜ ਹੁਣਾਂ ਦੀ ਅਸੀਂ ਜਿੰਨੇ ਵੀ ਖੜੇ ਆ ਤਕਰੀਬਨ, ਮੈਂ ਆਪ ਖੁਦ ਸਹੁੰ ਦੇ ਸਕਦਾ। ਜੇ ਕੋਈ ਇੱਕ ਵੀ ਇਹ ਮੁੰਡਿਆਂ ਨੂੰ ਥਾਪੀ ਦਿੱਤੀ ਹੋਵੇ ਜਾਂ ਹੱਲਾਸ਼ੇਰੀ ਦਿੱਤੀ ਹੋਵੇ, ਉਸ ਗੱਲ ਦੇ ਵਿੱਚ ਜਿਹੜੀ ਇਹ ਕਹਿੰਦੇ ਆ ਕਿ ਉਹ ਥਾਪੀ ਦਿੰਦੇ ਆ ਜੀ, ਉਹ ਸਹਿ ਦਿੰਦੇ ਆ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਸਹੁੰ ਦੇ ਦੇ ਤੀਜਾ ਬੰਦਾ, ਤੇ ਬਲਰਾਜ ਦੀ ਜਿਨ੍ਹਾਂ ਨੂੰ ਵੀ ਕਹੋਗੇ, ਅਸੀਂ ਖੜੇ ਆ, ਤੀਜਾ ਮੈਂ ਹੀ ਆ, ਅਸੀਂ ਸਹੁੰ ਦੇ ਦਿੰਨੇ ਆ। ਜਿਹੜਾ ਇਹ ਕੁਛ ਕਹਿ ਰਹੇ ਆ, ਇਦਾਂ ਦਾ ਕੁਛ ਨਹੀਂ ਗਾ। ਸਿਆਣੇ ਬੰਦੇ ਬਾਈ ਜੀ ਗੱਲ ਨੂੰ ਟਿਕਾਉਂਦੇ ਹੁੰਦੇ ਆ। ਉਹਨੂੰ ਆਪਾਂ ਤਰੋੜ ਮਰੋੜ ਕੇ ਜਿੱਦਾਂ ਮਰਜ਼ੀ ਬਣਾ ਲਈਏ, ਜਿੱਦਾਂ ਮਰਜ਼ੀ ਢਾਹ ਲਈਏ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ। ਇਹ ਸਭ ਬੇਫਜ਼ੂਲ ਗੱਲਾਂ, ਇਹ ਗੱਲਾਂ ਗਲਤ ਆ ਜੀ।
ਕੋਈ ਐਡੀ ਗੱਲ ਹੀ ਹੈ ਨਹੀਂ ਜੀ, ਐਵੇਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਗੱਲ ਇਹ ਨਾ ਇੱਕ ਵੀਡੀਓ ਦੇ ਵਿੱਚ ਹੋਰ ਇਹ ਕਹਿੰਦੇ ਆ ਵੀ ਸਾਨੂੰ ਡਰ ਦਾ ਮਾਹੌਲ ਆ, ਇੱਥੇ ਬਹੁਤ ਜ਼ਿਆਦਾ ਬਦਮਾਸ਼ੀ ਕਰਦੇ ਆ। ਵੇਖੋ, ਬਾਬਾ ਮਿੱਡੂ ਤੇ ਬਾਬਾ ਗਿਆਨੀ ਦੋਵੇਂ ਜਾਣੇ ਇਹ ਆਪਦੇ ਬਿਆਨਾਂ ਦੀ ਸਹੁੰ ਦੇ ਦੇਣ ਗੁਰਦੁਆਰੇ ਖੜ ਕੇ, ਨਹੀਂ ਅਸੀਂ ਦਿੰਨੇ ਜਾ ਕੇ ਗੁਰਦੁਆਰੇ ਸਹੁੰ ਵੀ ਤੁਹਾਡਾ ਮੁੰਡਾ ਸ਼ਰਾਬ ਪੀ ਕੇ ਗਾਲਾਂ ਕੱਢਦਾ ਕਿ ਨਹੀਂ ਕੱਢਦਾ। ਜਿਸ ਦਿਨ ਆਪਣੇ ਪਿੰਡ ਵਿਆਹ ਸੀ, ਬਾਬਾ ਗਿਆਨੀ ਸਹੁੰ ਖਾ ਜੇ ਇਸ ਗੱਲ ਦੀ ਵੀ ਤੂੰ ਆਪਦੇ ਮੁੰਡੇ ਦੇ ਲੱਫੜ ਮਾਰ ਕੇ ਘਰੇ ਲੈ ਕੇ ਗਿਆ ਕਿ ਨਹੀਂ ਲੈ ਕੇ ਗਿਆ। ਬਾਬਾ ਮਿੱਡੂ ਵੀ ਇਹ ਗੱਲ ਦੀ ਗੁਰਦੁਆਰੇ ਆਵੇ ਤੇ ਦੱਸੇ ਵੀ ਮਿੱਠੇ ਨੇ ਗਾਲਾਂ ਪਹਿਲਾਂ ਕੱਢੀਆਂ ਕਿ ਨਹੀਂ ਕੱਢੀਆਂ ਗਈਆਂ, ਵੀ ਪਹਿਲਾਂ ਮਿੱਠਾ ਲੜਾਈ ਭਾਲਦਾ ਕਿ ਇਹ ਮੁੰਡੇ ਲੜਾਈ ਭਾਲਦੇ ਆ। ਇਸ ਗੱਲ ਦੀ ਸਹੁੰ ਦੇਣ ਗੁਰਦੁਆਰੇ ਆ ਕੇ। ਲਓ ਜੀ।
ਦੱਸਿਆ ਜਾ ਰਿਹਾ ਕਿ ਜਿਵੇਂ ਸਾਰੇ ਬਿਆਨ ਸੁਣੇ, ਜਿਵੇਂ ਇਹਨਾਂ ਵੱਲੋਂ ਗੱਲ ਦੱਸੀ ਗਈ ਹੈ, ਮੁਫਤ ਦੀ ਮਕਾਲ ਹੈ, ਵਿੱਚੋਂ ਲੱਭਣ ਨੂੰ ਕੁਛ ਨਹੀਂ ਮਿਲ ਰਿਹਾ। ਸਿਰਫ ਗਲੀ ਇੱਕੋ ਹੀ ਹੈ, ਉਹਦੇ ਵਿੱਚੋਂ ਲਾਂਘਾ ਟਾਪਾ ਹੈਗਾ, ਇੱਕ ਘਰ ਦੂਰ ਹੈ ਪਿੱਛੇ। ਉਹਨਾਂ ਨੇ ਬਾਰ-ਬਾਰ ਜਦੋਂ ਆਣਾ ਜਾਣਾ ਹੈ ਤੇ ਉਹ ਨਿੱਕੀ ਜਿਹੀ ਗੱਲ ਦਾ ਉੱਤੇ, ਮਤਲਬ ਜੇ ਕਿਸੇ ਸੰਗਲ ਨੂੰ ਫੜ ਕੇ ਜਾਂ ਡੰਗਰ ਨੂੰ ਫੜ ਕੇ ਤੇ ਬੋਲੀ ਜਾਣਾ ਕਿ ਮੈਂ ਤੇ ਵੇਖ ਲਾਂਗਾ ਜਦੋਂ ਮੇਰੇ ਥੱਲੇ ਆ ਗਏ ਜਾਂ ਮੇਰੇ ਹੱਥ ਲੱਗ ਗਏ, ਤੇ ਇਸ ਚੀਜ਼ ਦੀ ਐਵੇਂ ਲੜਾਈ ਮਕਾਲ ਬਣਾਈ ਜਾਣੀ, ਉਹ ਬਹੁਤ ਮਾੜੀ ਗੱਲ ਆ। ਕਿਸੇ ਵੀ ਪਿੰਡ ਦੇ ਵਿੱਚ ਇਹ ਚੰਗੀ ਨਹੀਂ, ਸ਼ੋਭਾ ਨਹੀਂ ਦਿੰਦੀ। ਤੇ ਜਿਹੜੇ ਮੋਤਬਰ ਵਿਅਕਤੀ ਆ, ਉਹ ਹਮੇਸ਼ਾ ਹੀ, ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਕਿ ਮੋਤਬਰ ਵਿਅਕਤੀ ਜਿਹੜੇ ਆ, ਗੱਲ ਨੂੰ ਟਿਕਾਉਂਦੇ ਆ, ਨਾ ਕਿ ਉਹਨੂੰ ਬੜ੍ਹਾਵਾ ਦਿੰਦੇ ਆ। ਤੇ ਇਹ ਜਿਹੜੀ ਹੈ ਇੱਕ ਗੱਲ ਹੋਰ ਵਿੱਚ ਜਿਹੜੀ ਵੀਡੀਓ ਵਿੱਚ ਆਈ ਹੈ ਕਿ ਬਾਅਦ ਵਿੱਚ ਜਿਹੜਾ ਲਾਸਟ ਤੇ ਇੱਕ ਵੀਡੀਓ ਹੈ ਕਿ ਜਿਹਦੇ ਚ ਥਾਪੀਆਂ ਮਾਰਦੇ ਪਏ ਨੇ ਤੇ ਹਾਂ ਵੀ ਸਾਨੂੰ ਪੁੱਛ ਕੇ ਗਏ ਨੇ। ਜੇ ਪੁੱਛ ਕੇ ਲੰਘੇ ਆ ਤੇ ਫਿਰ ਤਾਂ ਲੜਾਈ ਕਰਨ ਨਹੀਂ ਆਏ। ਇਸ ਦਾ ਜਿਹੜਾ ਫੈਸਲਾ ਹੈ ਤੁਸੀਂ ਕਮੈਂਟ ਰਾਹੀਂ ਦਿਓ। ਧੰਨਵਾਦ।